ਪਿੰਡ ਬਾਊਪੁਰ ਦੇ ਵਿੱਚ ਜਿਹੜੇ ਅੱਜ ਬੰਨ੍ਹ ਨੂੰ ਟੁੱਟੇ ਨੂੰ ਚੌਦਾਂ ਦਿਨ ਦੇ ਆਸ-ਪਾਸ ਹੋ ਚੁੱਕੇ ਆ, ਤੇ ਹਰ ਦੂਜੇ ਸਾਲ ਦੋ ਹਜ਼ਾਰ ਤੇਈ ਚ ਵੀ ਇਹ ਨੁਕਸਾਨ ਹੋਇਆ, ਬੰਨ੍ਹ ਟੁੱਟਿਆ, ਤੇ ਅੱਜ ਪੱਚੀ ਚ ਦੁਬਾਰਾ ਬੰਨ੍ਹ ਟੁੱਟਿਆ। ਤੇ ਮੈਂ ਤੇਈ ਚ ਵੀ ਹਫਤਾ ਪਹਿਲਾਂ ਸਰਕਾਰ ਨੂੰ ਚੇਤਾਵਨੀ ਦਿੱਤੀ ਸੀ ਕਿ ਪਾਣੀ ਹਰੀਕੇ ਤੋਂ ਰਿਲੀਜ਼ ਕੀਤਾ ਜਾਵੇ, ਤੇ ਇਸ ਸਾਲ ਵੀ ਚੌਦਾਂ ਤਰੀਕ ਨੂੰ ਮੰਤਰੀ ਸਾਹਿਬ ਨੂੰ ਮਿਲਣ ਤੋਂ ਬਾਅਦ ਜਦੋਂ ਮੈਨੂੰ ਕੋਈ ਪੋਜ਼ਿਟਿਵ ਰਿਸਪੌਂਸ ਨਹੀਂ ਮਿਲਿਆ ਤੇ ਮੈਂ ਪ੍ਰੈਸ ਕਾਨਫਰੰਸ ਕਰਕੇ ਸਾਰਿਆਂ ਨੂੰ ਕਲੈਰਿਟੀ ਦਿੱਤੀ ਕਿ ਜੇ ਪਾਣੀ ਹਰੀਕੇ ਤੋਂ ਰਿਲੀਜ਼ ਨਹੀਂ ਕੀਤਾ ਗਿਆ ਤੇ ਫਿਰ ਪੰਜਾਬ 'ਚ ਤਬਾਹੀ ਹੋਣੀ ਅਗਲੇ ਦਸਾਂ ਦਿਨਾਂ 'ਚ। ਤੇ ਜੇ ਰਾਣਾ ਕੈਲਕੂਲੇਟ ਕਰ ਸਕਦਾ ਕਿ ਦਸਾਂ ਦਿਨਾਂ ਬਾਅਦ ਕਿੰਨਾ ਪਾਣੀ ਆਉਣਾ, ਕਿੰਨਾ ਰਿਲੀਜ਼ ਹੋਣਾ, ਕਿੰਨਾ ਮੀਂਹ ਪੈਣਾ, ਤੇ ਸਰਕਾਰ ਨਹੀਂ ਕਰ ਸਕਦੀ? ਤੇ ਮੈਂ ਸਰਕਾਰ ਨੂੰ ਉਦਣ ਵੀ ਬੇਨਤੀ ਕੀਤੀ ਸੀ ਵੀ ਪਾਣੀ ਰਿਲੀਜ਼ ਕਰੋ, ਸੋਲਿਊਸ਼ਨ ਇਹ ਹੈ, ਮਗਰੋਂ ਤੁਸੀਂ ਅਫਸੋਸ ਕਰਨ ਆ ਜਾਣਾ ਵੀ ਬੜਾ ਮਾੜਾ ਹੋਇਆ। ਸੋ ਇਹ ਮੈਨ ਮੇਡ ਫਲੱਡ ਆ। ਅੱਠ ਲੱਖ ਕਿਊਸਿਕ ਪਾਣੀ ਜਿਹੜਾ ਡੈਮਾਂ ਚੋਂ, ਪੌਂਗ ਡੈਮ ਚੋਂ ਬਿਆਸ ਦਰਿਆ 'ਚ ਛੱਡਿਆ ਗਿਆ, ਉਹ ਹਰੀਕੇ ਤੋਂ ਅੱਗੇ ਨਹੀਂ ਛੱਡਿਆ ਗਿਆ, ਉਹਦੇ ਕਰਕੇ ਅੱਜ ਇਹ ਸਿਚੁਏਸ਼ਨ ਬਣੀ ਆ। ਭਾਈ ਉਦਣ ਛੱਡ ਰਹੇ ਸੀ ਵੀਹ ਹਜ਼ਾਰ ਕਿਊਸਿਕ ਪਾਣੀ, ਅੱਜ ਛੱਡ ਰਹੇ ਹਾਂ ਅਸੀਂ ਕੱਲ੍ਹ ਢਾਈ ਲੱਖ ਕਿਊਸਿਕ ਪਾਣੀ। ਤੇ ਜੇ ਇਹ ਢਾਈ ਲੱਖ ਹੀ ਪਹਿਲਾਂ ਛੱਡਿਆ ਜਾਂਦਾ ਜਾਂ ਜਿੰਨਾ ਪਿੱਛੋਂ ਆ ਰਿਹਾ ਸੀ ਉਹ ਨਾਲ ਦੇ ਨਾਲ ਅੱਗੇ ਛੱਡ ਦਿੰਦੇ, ਤਾਂ ਅੱਜ ਜਿਹੜੀ ਸਿਚੁਏਸ਼ਨ ਬਣੀ ਹੈ ਇਹ ਬਣਨੀ ਨਹੀਂ ਸੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਧਿਆਨ ਰੱਖਣ ਦੀ ਲੋੜ ਹੈ, ਇਹਦਾ ਇੱਕ ਪਰਮਨੈਂਟ ਹੱਲ ਸਰਕਾਰ ਨੂੰ ਕੱਢਣ ਦੀ ਲੋੜ ਹੈ। ਮੈਂ ਤਾਂ ਕਹੂੰਗਾ ਬਹੁਤ ਮੰਤਰੀ ਸਾਹਿਬਾਨ ਵੀ ਸਾਰੇ ਆਏ, ਪਰਮਨੈਂਟ ਡਿਊਟੀ ਲੱਗੀਆਂ ਆ, ਮੁੱਖ ਮੰਤਰੀ ਸਾਹਿਬ ਵੀ ਆਏ। ਵਿਧਾਨ ਸਭਾ ਦੇ ਵਿੱਚ ਮੈਂ ਇੱਕ ਇਸ਼ੂ ਚੱਕਿਆ ਸੀਗਾ ਕਿ ਬੰਨਾਂ ਨੂੰ ਪਰਮਨੈਂਟਲੀ ਪੱਕੇ ਕਰਨ ਵਾਲਾ, ਤੇ ਫਲੋਰ ਆਫ the house ਤੇ ਗੋਇਲ ਸਾਹਿਬ ਜਿਹੜੇ ਸਾਡੇ ਮੰਤਰੀ ਨੇ, ਉਹਨਾਂ ਨੇ ਕਿਹਾ ਜੇ ਲੋਕ ਜ਼ਮੀਨ ਦੇ ਦੇਣਗੇ ਤੇ ਸਰਕਾਰ ਬੰਨ ਪੱਕੇ ਕਰਕੇ ਦਊਗੀ। ਤੇ ਮੈਂ ਚਾਹੂੰਗਾ ਵੀ ਅੱਜ ਸਰਕਾਰ ਦੇ ਸਾਹਮਣੇ ਆ ਜੋ ਨੁਕਸਾਨ ਜ਼ਿਮੀਂਦਾਰ ਦਾ ਹੋ ਰਿਹਾ, ਉਹਨੂੰ ਉਸ ਜਿਹੜੇ ਵਾਅਦੇ ਨੂੰ ਫਲੋਰ ਆਫ the house ਤੇ ਕੀਤਾ ਉਹਨੂੰ ਪੂਰੇ ਕਰਨ ਦਾ ਐਲਾਨ ਕੀਤਾ ਜਾਵੇ। ਸਭ ਤੋਂ ਇੰਪੋਰਟੈਂਟ ਚੀਜ਼ ਇਹ ਆ, ਮੁਆਵਜ਼ਾ ਨਾ ਲੋਕਾਂ ਨੂੰ ਪਿਛਲੀ ਵਾਰ ਪੂਰਾ ਮਿਲਿਆ ਤੇ ਸੱਤਰ ਸੱਤਰ ਹਜ਼ਾਰ ਰੁਪਏ ਦੇ ਝੋਨੇ ਦਾ ਨੁਕਸਾਨ ਹੋਇਆ ਸਾਡਾ ਜ਼ਿਮੀਂਦਾਰਾਂ ਦਾ। ਇਹ ਕੁਦਰਤ ਕਰਕੇ ਨਹੀਂ ਆ, ਇਹ ਪਾਣੀ ਨਾ ਛੱਡਣ ਕਰਕੇ। ਇੱਥੇ ਜਿੰਨੇ ਜ਼ਿਮੀਂਦਾਰ ਬੈਠੇ ਆ ਹਰੇਕ ਨੂੰ ਪਤਾ ਕਾਰਨ ਕੀ ਹੈ ਫਲੱਡ ਆਉਣ ਦਾ, ਇਹ ਬੰਨਾਂ ਨੂੰ ਟੁੱਟਣ ਦਾ ਕਾਰਨ ਕੀ ਹੈ। ਸੋ ਸਰਕਾਰ ਨੂੰ ਸੱਤਰ ਹਜ਼ਾਰ ਰੁਪਈਆ ਜਿਹੜਾ ਝੋਨੇ ਦਾ ਨੁਕਸਾਨ ਹੈ ਉਹ ਪੂਰਾ ਕਰਕੇ ਜ਼ਿਮੀਂਦਾਰ ਨੂੰ ਦੇਣਾ ਚਾਹੀਦਾ। ਇਹ ਨਹੀਂ ਵੀ ਅਠਾਹਠ ਸੌ ਰੁਪਈਆ ਦਿਓ, ਜੋ ਜ਼ਿਮੀਂਦਾਰ ਦੀ ਲਾਗਤ ਵੀ ਨਹੀਂ ਹੁੰਦੀ ਅਠਾਹਠ ਸੌ ਰੁਪਈਆ ਨਾਲ। ਸੋ ਦੋ ਸਾਲ ਪਹਿਲਾਂ ਵੀ ਨੁਕਸਾਨ ਹੋਇਆ, ਹੁਣ ਫੇਰ ਹੋਇਆ, ਤੇ ਜ਼ਿਮੀਂਦਾਰ ਤਾਂ ਇੱਕ ਵਾਰ ਥੱਲੇ ਲੱਗ ਜਾਏ ਚਾਰ ਪੰਜ ਸਾਲ ਨਹੀਂ ਉੱਠ ਪਾਉਂਦਾ। ਸੋ ਲਗਾਤਾਰ ਇਹ ਚੀਜ਼ਾਂ ਹੋ ਰਹੀਆਂ, ਇਹਦੇ ਉੱਤੇ ਵਿਚਾਰ ਕਰਨ ਦੀ ਲੋੜ ਹੈ। ਸਰਕਾਰ ਹਰ ਵਾਰ ਜਦੋਂ ਬੰਨ ਟੁੱਟਦੇ ਆ, ਉਦੋਂ ਗੱਲਾਂ ਕਰਦੇ ਆ, ਉਸ ਤੋਂ ਬਾਅਦ ਸੌ ਜਾਂਦੀ ਆ। ਹੁਣ ਫਿਰ ਜਾਗ ਕੇ ਆ ਗਈ ਹੈ। ਸੋ ਮੈਂ ਚਾਹੂੰਗਾ ਇਹਦੇ ਤੋਂ ਕੁਝ ਸਿੱਖਣ ਦੀ ਲੋੜ ਹੈ, ਇਹਦਾ ਪਰਮਾਨੈਂਟ ਸੋਲੂਸ਼ਨ ਕੱਢਣ ਦੀ ਲੋੜ ਹੈ।